ਦਸਤਾਰਬੰਦੀ ਹੋਣ ਜਾ ਰਹੀ ਹੈ। ਇਤਿਹਾਸ 'ਚ ਪਹਿਲੀ ਵਾਰ ਜਥੇਦਾਰ ਸਾਹਿਬ ਦੀ ਦੂਸਰੀ ਵਾਰ ਇਹ ਦਸਤਾਰਬੰਦੀ ਹੋਏਗੀ। ਸ਼੍ਰੀ anandpur sahib 'ਚ ਅੱਜ ਵਿਸ਼ੇਸ਼ ਸਮਾਗਮ SGPC ਦੇ ਵੱਲੋਂ ਰੱਖਿਆ ਗਿਆ ਹੈ। ਦੱਸ ਕੇ ਪੰਥ ਪਰੰਪਰਾਵਾਂ ਤਹਿਤ Jathedar Gargaj ਨੂੰ ਇਹ ਮਾਨਤਾ ਅੱਜ ਦਿੱਤੀ ਜਾਏਗੀ। ਪੰਥਕ ਜਥੇਬੰਦੀਆਂ ਇਹ ਮਾਨਤਾ ਦੇਣਗੀਆਂ। ਦੱਸ ਦਈਏ ਕਿ ਪੰਥਕ ਜਥੇਬੰਦੀਆਂ ਦੇ ਵੱਲੋਂ ਹੀ ਦਸਤਾਰ ਸਜਾਈ ਜਾਏਗੀ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ। Jathedar Gargaj ਦੇ ਹੱਥ 'ਚ ਪੰਥਕ ਜ਼ਿੰਮੇਵਾਰੀ ਸੌਂਪੀ ਜਾਏਗੀ ਤੇ ਵਿਰੋਧ ਦੇ ਕਾਰਨ ਪਹਿਲਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਗੁਰੂ ਪੰਥ ਅਤੇ ਸੰਗਤ ਦੀ ਹਾਜ਼ਰੀ ਤੋਂ ਬਿਨਾਂ ਹੀ ਦਸਤਾਰਬੰਦੀ ਕਰਵਾਈ ਗਈ ਸੀ। ਨਿਹੰਗ ਸਿੰਘ ਜਥੇਬੰਦੀਆਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਸੀ ਤੇ ਦੱਸ ਦਈਏ ਕਿ ਅੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮੁੜ ਤੋਂ ਦਸਤਾਰਬੰਦੀ ਹੋਣ ਜਾ ਰਹੀ ਹੈ। ਇਹ ਤਸਵੀਰਾਂ ਤੁਸੀਂ 10 ਮਾਰਚ ਦੀਆਂ ਦੇਖ ਪਾ ਰਹੇ ਹੋ, ਜਦੋਂ ਕਿ ਚੁੱਪ ਚੁਪੀਤੇ ਹੀ ਦਸਤਾਰਬੰਦੀ ਕਰਵਾ ਦਿੱਤੀ ਗਈ ਸੀ ਕਿਉਂਕਿ ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਸੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਜੁੜੇ ਹੋਏ ਨੇ ਮਨਪ੍ਰੀਤ ਚਾਹਲ। ਮਨਪ੍ਰੀਤ, ਅੱਜ ਪ੍ਰੋਪਰ ਤਰੀਕੇ ਨਾਲ ਦਸਤਾਰਬੰਦੀ ਮੁੜ ਤੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੀ ਹੋਣ ਜਾ ਰਹੀ ਹੈ। ਕੀ ਇਹ ਮੰਨਿਆ ਜਾਏ ਜਿੰਨੀਆਂ ਵੀ ਸਿੱਖ ਸੰਪਰਦਾਵਾਂ ਨੇ, ਨਿਹੰਗ ਜਥੇਬੰਦੀਆਂ ਨੇ, ਐਜ਼ ਜਥੇਦਾਰ ਉਹਨਾਂ ਨੇ ਉਹਨਾਂ ਨੂੰ ਐਕਸੈਪਟ ਕਰ ਲਿਆ?
ਬਿਲਕੁਲ ਸਰਬਜੋਤ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਅੱਜ ਦੂਸਰੇ ਕਹਿ ਸਕਦੇ ਹਾਂ ਵੀ ਦੂਸਰੇ ਤਰੀਕੇ ਦੇ ਨਾਲ ਅੱਜ ਇਹ ਦੂਸਰਾ ਪੜਾਅ ਹੋ ਸਕਦਾ ਹੈਗਾ ਹੈ ਕਿ ਅੱਜ ਦਸਤਾਰਬੰਦੀ ਕੀਤੀ ਜਾਵੇਗੀ। ਇਤਿਹਾਸ ਵਿੱਚ ਪਹਿਲੀ ਵਾਰੀ ਹੋ ਰਿਹਾ ਹੈ ਕਿ ਜਥੇਦਾਰ ਗਿਆਨੀ ਗੜਗੱਜ ਸਿੰਘ ਜੀ ਦੀ ਜਿਹੜੀ ਦਸਤਾਰਬੰਦੀ ਅੱਜ ਇਸ ਜਗ੍ਹਾ ਦੇ ਉੱਤੇ ਕੀਤੀ ਜਾਵੇ। ਫਿਲਹਾਲ ਤਿਆਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗਾ। ਇਸ ਵਕਤ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਮੌਜੂਦ ਹਾਂ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਥੋੜਾ ਸਮਾਂ ਪਹਿਲਾਂ ਹੀ ਇਸ ਜਗ੍ਹਾ ਦੇ ਉੱਤੇ ਨਤਮਸਤਕ ਹੋਏ ਸਨ। ਉਹਨਾਂ ਨੇ ਜਿਹੜੀ ਤੁਸੀਂ ਕਹਿ ਸਕਦੇ ਹਾਜ਼ਰੀ ਤਖਤ ਸਾਹਿਬ ਵਿਖੇ ਆ ਕੇ ਇੱਥੇ ਨਤਮਸਤਕ ਹੋਏ ਨੇ ਤੇ ਕਰੀਬ 10 ਵਜੇ ਦਾ ਪ੍ਰੋਗਰਾਮ ਉਹਨਾਂ ਰੱਖਿਆ ਗਿਆ, ਜਦੋਂ ਦਸਤਾਰਬੰਦੀ ਦਾ ਜਿਹੜਾ ਸਮਾਗਮ ਹੈਗਾ, ਜਿਹੜਾ ਧਾਰਮਿਕ ਸਮਾਗਮ ਹੈਗਾ, ਉਸ ਦੀ ਸ਼ੁਰੂਆਤ ਕਰ ਦਿੱਤੀ ਜਾਵੇਗੀ। ਜੇਕਰ ਗੱਲ ਕੀਤੀ ਜਾਵੇ, ਥੋੜਾ ਪਿਛੋਕੜ ਵਿੱਚ ਜਾਇਆ ਜਾਵੇ ਤਾਂ ਮਾਰਚ ਮਹੀਨੇ ਦੇ ਵਿੱਚ ਜਦੋਂ ਉਹਨਾਂ ਨੂੰ ਸੇਵਾ ਸੰਭਾਲੀ ਗਈ ਸੀ, ਕਾਰਜਕਾਰੀ ਜਥੇਦਾਰ ਸਾਹਿਬਾਨ ਦੀ ਜਿਹੜਾ ਅਹੁਦਾ ਸੰਭਾਲਿਆ ਗਿਆ ਸੀ ਉਹਨਾਂ ਵੱਲੋਂ, ਤਾਂ ਉਹਨਾਂ ਵੱਲੋਂ ਜਿਹੜਾ ਇਹ ਜਿਹੜਾ ਜਿਸ ਪ੍ਰਕਿਰਿਆ ਦੇ ਨਾਲ ਜਦੋਂ ਉਹਨਾਂ ਨੇ ਅਹੁਦਾ ਸੰਭਾਲਿਆ ਸੀ ਉਸ ਨੂੰ ਲੈ ਕੇ ਬੜਾ ਵਿਵਾਦ ਹੋਇਆ ਸੀਗਾ, ਕਿਉਂਕਿ ਰਾਤ ਨੂੰ ਕਰੀਬ 3 ਵਜੇ ਜਾਂ ਤੁਸੀਂ ਕਹਿ ਸਕਦੇ ਤੜਕਸਾਰ 3 ਵਜੇ ਉਹਨਾਂ ਵੱਲੋਂ ਜਦੋਂ ਦਸਤਾਰਬੰਦੀ ਉਹਨਾਂ ਨੇ ਕੀਤੀ ਗਈ ਸੀ ਤਾਂ ਉਸ ਨੂੰ ਲੈ ਕੇ ਬੜੇ ਸਵਾਲ ਪੈਦਾ ਹੋ ਗਏ ਸਨ। ਤੇ ਉਸ ਤੋਂ ਬਾਅਦ ਇੱਕ ਲੰਮਾ ਸਮਾਂ, ਹੁਣ ਤੁਸੀਂ ਕਹਿ ਸਕਦੇ ਹੋ ਕਰੀਬ 6 ਤੋਂ 7 ਮਹੀਨੇ ਦਾ ਸਮਾਂ ਬੀਤਣ ਤੋਂ ਬਾਅਦ ਅੱਜ ਜਿਹੜੀਆਂ ਧਾਰਮਿਕ ਜਥੇਬੰਦੀਆਂ ਜਾਂ ਜਿਹੜੀ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਵੱਲੋਂ ਅੱਜ ਇੱਕ ਰਹਿਤ ਮਰਿਆਦਾ ਦੇ ਹਿਸਾਬ ਦੇ ਨਾਲ, ਭਾਵੇਂ ਕਿ ਉਸ ਵਕਤ ਰਹਿਤ ਮਰਿਆਦਾ ਸੀਗੀ ਜਦੋਂ ਦਸਤਾਰਬੰਦੀ ਕੀਤੀ ਗਈ ਸੀ, ਲੇਕਿਨ ਅੱਜ ਇੱਕ ਵਾਰ ਫਿਰ ਤੋਂ ਜਿਹੜੀ ਤੁਸੀਂ ਕਹਿ ਸਕਦੇ ਆ ਕਿ ਉਹਨਾਂ ਦੀ ਸਹਿਮਤੀ ਦੇ ਨਾਲ ਜੋ ਹੈ ਉਸ ਜਗ੍ਹਾ ਦੇ ਉੱਤੇ ਜਿਹੜੀ ਦਸਤਾਰਬੰਦੀ ਇੱਕ ਵਾਰੀ ਫਿਰ ਤੋਂ ਦੁਬਾਰਾ ਕੀਤੀ ਜਾਵੇਗੀ। ਇਤਿਹਾਸ ਵਿੱਚ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ ਦੂਸਰੀ ਵਾਰੀ ਦਸਤਾਰਬੰਦੀ ਕੀਤੀ ਜਾ ਰਹੀ ਹੈ। ਜੀ ਸਰਬਜੋਤ।
ਮਨਪ੍ਰੀਤ, ਇਹ ਕਿਹਾ ਜਾ ਸਕਦਾ ਹੈ ਕਿਉਂਕਿ ਕਿਸ ਤਰੀਕੇ ਨਾਲ ਸਾਕਾ ਨੀਲਾ ਤਾਰਾ ਦੀ ਜਦੋਂ ਬਰਸੀ ਸੀ ਉਸ ਟਾਈਮ ਵੀ ਵਿਰੋਧ ਵੱਡੇ ਪੱਧਰ ਤੇ ਸਾਨੂੰ ਦੇਖਣ ਨੂੰ ਮਿਲਿਆ ਸੀ। ਹਾਲਾਂਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੌਮ ਦੇ ਨਾਮ ਸੰਦੇਸ਼ ਜਥੇਦਾਰ ਸਾਹਿਬ ਦਿੰਦੇ ਨੇ, ਉਸ ਟਾਈਮ ਉਹ ਸੰਦੇਸ਼ ਨਹੀਂ ਦਿੱਤਾ ਗਿਆ ਸੀ। ਅਰਦਾਸ ਜ਼ਰੂਰ ਕੀਤੀ ਗਈ ਸੀ, ਅਰਦਾਸ 'ਚ ਹੀ ਸੰਬੋਧਨ ਕਰ ਦਿੱਤਾ ਗਿਆ ਸੀ ਕੌਮ ਨੂੰ। ਤੇ ਕਿਸੇ ਵੀ ਤਰੀਕੇ ਦਾ ਟਕਰਾਅ SGPC ਹੁਣ ਨਹੀਂ ਚਾਹੁੰਦੀ, ਕਿਉਂਕਿ 24 ਨਵੰਬਰ ਦਾ ਜ਼ਿਕਰ ਕਰਾਂ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵੀਂ ਸ਼ਤਾਬਦੀ ਸਮਾਗਮ ਮਨਾਏ ਜਾਣੇ ਨੇ ਤੇ ਇਸ ਤੋਂ ਪਹਿਲਾਂ ਸਭ ਕੁਝ ਦਰੁਸਤ ਹੋਏ, ਇਸ ਗੱਲ ਦਾ ਧਿਆਨ ਰੱਖਿਆ ਜਾ ਰਿਹਾ ਹੈ।
ਜੀ ਬਿਲਕੁਲ, ਤੁਸੀਂ ਬਿਲਕੁਲ ਸਹੀ ਕਿਹਾ ਹੈ। ਦੇਖੋ, ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਕੌਮ ਦੇ ਨਾਮ ਸੰਦੇਸ਼ ਵੀ ਜਾਰੀ ਕੀਤਾ ਜਾ ਸਕਦਾ ਹੈ। ਦੂਸਰੇ ਪਾਸੇ ਤੁਸੀਂ ਕਿਹਾ ਕਿ ਸ਼ਹੀਦੀ ਪੁਰਬ ਵੀ ਮਨਾਏ ਜਾਣਗੇ, ਤਾਂ ਉਸ ਨੂੰ ਲੈ ਕੇ ਵੀ ਤਿਆਰੀਆਂ ਬਹੁਤ ਵੱਡੇ ਪੱਧਰ ਉੱਤੇ ਕੀਤੀਆਂ ਜਾ ਰਹੀਆਂ। ਫਿਰ ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀਆਂ ਜਾ ਰਹੀਆਂ ਹੋਣ, ਭਾਵੇਂ ਪੰਜਾਬ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਹੋਣ, ਇਹ ਇਕਜੁੱਟਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸੁਭਾਵਿਕ ਜਿਹੀ ਗੱਲ ਆ, ਜਦੋਂ ਤੁਸੀਂ ਕਹਿ ਸਕਦੇ ਵੀ ਦੂਸਰੀ ਵਾਰੀ ਦਸਤਾਰਬੰਦੀ ਹੋਵੇਗੀ ਤਾਂ ਇਸ ਜਗ੍ਹਾ ਦੇ ਉੱਤੇ ਸਾਰੀਆਂ ਧਾਰਮਿਕ ਜਥੇਬੰਦੀਆਂ, ਖਾਸ ਤੌਰ ਦੇ ਉੱਤੇ ਜਿਹੜੇ ਸਿੱਖ ਪੰਥ ਦੇ ਨਾਲ ਜਿਹੜੀਆਂ ਸੰਬੰਧ ਰੱਖਦੀਆਂ ਨੇ ਜਾਂ ਜਿਹੜੀਆਂ ਦੂਸਰੇ ਤੁਸੀਂ ਕਹਿੰਦੇ ਨਿਹੰਗ ਸਿੰਘ ਜਥੇਬੰਦੀਆਂ, ਉਹ ਇਸ ਜਗ੍ਹਾ ਤੇ ਪਹੁੰਚਣਗੀਆਂ, ਤਾਂ ਉਹਨਾਂ ਵੱਲੋਂ ਜਦੋਂ ਦਸਤਾਰਬੰਦੀ ਕੀਤੀ ਜਾਵੇਗੀ ਤਾਂ ਇੱਕ ਸਾਫ਼ ਤੌਰ ਦੇ ਉੱਤੇ ਦਿਖਾਈ ਦੇਵੇਗਾ। ਤੇ ਜਦੋਂ ਐਡਾ ਵੱਡਾ ਧਾਰਮਿਕ ਸਮਾਗਮ, ਤੁਸੀਂ ਕਹਿ ਸਕਦੇ ਹੋ ਸ਼ਹਾਦਤ ਦਿਵਸ ਮਨਾਇਆ ਜਾਣਾ ਹੈਗਾ ਹੈ, ਉਹ ਸ਼ਹਾਦਤ ਨੂੰ ਯਾਦ ਕਰਦੇ ਹੋਏ ਲੋਕਾਂ ਨੇ ਵੱਡੇ ਪੱਧਰ ਉੱਤੇ ਗੁਰੂ ਘਰ ਇੱਥੇ ਨਤਮਸਤਕ ਹੋਣ ਦੇ ਲਈ ਆਉਣਾ ਹੈ, ਤਾਂ ਉਸ ਦੇ ਲਈ ਇਹ ਬਹੁਤ ਜ਼ਰੂਰੀ ਹੋ ਜਾਂਦਾ ਸੀ ਕਿ ਇੱਕ ਦਿਖਾਉਣਾ ਦੀ ਜ਼ਰੂਰਤ ਵੀ ਸੀਗੀ। ਤੇ ਅੱਜ ਹੋ ਸਕਦਾ ਕਿ ਜਦੋਂ ਇਸ ਜਗ੍ਹਾ ਤੋਂ ਉੱਤੋਂ ਸੰਦੇਸ਼ ਜਾਰੀ ਕੀਤਾ ਜਾਵੇਗਾ ਤਾਂ ਬੜੀਆਂ ਚੀਜ਼ਾਂ ਸਾਫ਼ ਹੋ ਜਾਣਗੀਆਂ। ਫਿਲਹਾਲ 10 ਵਜੇ ਦਾ ਸਮਾਂ ਹੈ, 10 ਤੋਂ 12 ਦੇ ਵਿਚਕਾਰ ਜਿਹੜੀ ਸਾਰੀ ਹੈਗੀ ਆ ਜਿਹੜੀ ਪ੍ਰਕਿਰਿਆ ਉਹ ਪੂਰੀ ਹੋਵੇਗੀ ਤੇ ਉਸ ਤੋਂ ਬਾਅਦ ਹੋ ਸਕਦਾ ਕਿ ਜਿਹੜੇ ਜਥੇਦਾਰ ਗਿਆਨੀ ਗੜਗੱਜ ਸਿੰਘ ਹੈਗੇ ਨੇ, kuldeep singh gargaj ਸਿੰਘ ਹੈਗੇ ਨੇ, ਉਹਨਾਂ ਵੱਲੋਂ।
ਮਨਪ੍ਰੀਤ, ਇਹ ਜਾਨਣਾ ਚਾਹਾਂਗੇ ਕਿ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਇਸ ਸਮਾਗਮ ਸ਼ਿਰਕਤ ਕਰ ਰਹੇ ਨੇ, ਕਿਉਂਕਿ ਪਹਿਲੀ ਦਸਤਾਰ ਉਹਨਾਂ ਦੇ ਵੱਲੋਂ ਹੀ ਭੇਟ ਕੀਤੀ ਜਾਂਦੀ ਹੈ, ਤੇ ਇਹ ਵੀ ਜਾਨਣਾ ਚਾਹਾਂਗੇ ਕਿਹੜੀ ਕਿਹੜੀ ਨਿਹੰਗ ਜਥੇਬੰਦੀਆਂ ਇੱਥੇ ਸ਼ਿਰਕਤ ਕਰਨ ਜਾ ਰਹੀਆਂ ਨੇ।
ਦੇਖੋ ਸਰਬਜੋਤ, ਫਿਲਹਾਲ ਜੇਕਰ ਗੱਲ ਕੀਤੀ ਜਾਵੇ ਤਾਂ ਹਾਲੇ 2 ਘੰਟੇ ਦਾ ਸਮਾਂ ਹੈਗਾ ਹੈ। ਇਸ ਚੀਜ਼ ਨੂੰ ਲੈ ਕੇ ਹਾਲੇ ਵੀ ਸ਼ਿਸ਼ੋ ਬਣਿਆ ਹੋਇਆ ਹੈ ਕਿ ਕਿਹੜੀ ਕਿਹੜੀ ਜਥੇਬੰਦੀ ਇਸ ਵਕਤ ਇਸ ਜਗ੍ਹਾ ਤੇ ਆ ਰਹੀ ਹੈ, ਕਿਉਂਕਿ ਵੱਡਾ ਧਾਰਮਿਕ ਸਮਾਗਮ ਦੇ ਤੌਰ ਤੇ ਇਸ ਚੀਜ਼ ਨੂੰ ਦੇਖਿਆ ਜਾ ਰਿਹਾ ਹੈਗਾ ਹੈ। ਤੇ ਉਹ ਸੁਭਾਵਿਕ ਜਿਹੀ ਗੱਲ ਆ, ਜ਼ਿਆਦਾਤਰ ਜਦੋਂ ਜਦੋਂ ਸਹਿਮਤੀ ਬਣ ਚੁੱਕੀ ਹੈ ਤਾਂ ਜ਼ਿਆਦਾਤਰ ਜਿਹੜੀਆਂ ਨਿਹੰਗ ਸਿੱਖ ਜਥੇਬੰਦੀਆਂ ਉਹਨਾਂ ਵੱਲੋਂ ਇੱਥੇ ਆ ਜਾ ਕੇ ਸ਼ਿਰਕਤ ਵੀ ਕੀਤੀ ਜਾਵੇਗੀ। ਤੇ ਜਿਹੜੀ ਦਸਤਾਰਬੰਦੀ ਤੁਸੀਂ ਗੱਲ ਕਰ ਰਹੇ ਆ, ਬਿਲਕੁਲ ਜੋ ਇੱਕ ਹਿਸਾਬ ਦੇ ਨਾਲ ਜੋ ਤੈਅ ਕੀਤਾ ਜਾਂਦਾ ਉਸ ਹਿਸਾਬ ਦੇ ਨਾਲ ਹੀ ਅੱਜ ਇੱਥੇ ਦਸਤਾਰਬੰਦੀ ਕੀਤੀ ਜਾ ਰਹੀ ਆ। ਲੇਕਿਨ ਇਹ ਵੱਡੀ ਗੱਲ ਹੈਗੀ ਆ ਕਿ ਬੜਾ ਲੰਮਾ ਸਮਾਂ ਲੱਗ ਗਿਆ, ਲੇਕਿਨ ਆਖਿਰਕਾਰ ਸਹਿਮਤੀ ਬਣ ਚੁੱਕੀ ਹੈ ਤੇ ਤੁਸੀਂ ਕਹਿ ਸਕਦੇ ਕਿ ਦੇਰ ਆਏ ਦਰੁਸਤ ਆਏ। ਲੇਕਿਨ ਫਿਲਹਾਲ ਜੇਕਰ ਗੱਲ ਕੀਤੀ ਜਾਵੇ 10 ਤੋਂ 12 ਦਾ ਜਿਹੜਾ ਸਮਾਗਮ ਇਸ ਜਗ੍ਹਾ ਦੇ ਉੱਤੇ ਕੀਤਾ ਜਾਏਗਾ 10 ਤੋਂ 12 ਵਜੇ ਦੇ ਵਿੱਚ ਵਿੱਚ, ਤੇ ਉਸ ਤੋਂ ਬਾਅਦ ਹੀ ਇੱਕ ਸੰਦੇਸ਼ ਵੀ ਜ਼ਰੂਰ ਜਾਰੀ ਕੀਤਾ ਜਾਵੇਗਾ ਕੌਮ ਦੇ।
ਜੀ।